Donald Trump ਨੇ ਅਮਰੀਕੀ ਰਾਸ਼ਟਰਪਤੀ ਵਜੋਂ ਦੂਜੀ ਵਾਰ ਸਹੁੰ ਚੁੱਕੀ ਔਰ ਇਸ ਤੋਂ ਬਾਅਦ ਕਿਹੜੇ-ਕਿਹੜੇ ਏਜੰਡਾਜ਼ ਨੇ ਜਿਹੜੇ ਡੋਨਲਡ ਟਰੰਪ ਵਿਸ਼ੇਸ਼ ਤੌਰ ਦੇ ਉੱਤੇ ਵਿਚਾਰਨਗੇ, ਕੀ ਕੁਝ ਅਮਰੀਕਾ ਦੇ ਵਿੱਚ ਤਬਦੀਲ ਹੋ ਜਾਣ ਵਾਲਾ। ਜੋ ਬਾਈਡਨ ਤੋਂ ਬਾਅਦ ਹੁਣ ਡੋਨਲਡ ਟਰੰਪ ਦੂਜੀ ਵਾਰ ਜਦੋਂ ਰਾਸ਼ਟਰਪਤੀ ਬਣੇ ਨੇ, ਉਦੋਂ ਕੀ ਕਰਨ ਜਾ ਰਹੇ ਨੇ ਔਰ ਇਮੀਗ੍ਰੇਸ਼ਨ ਕਿਵੇਂ ਇਫੈਕਟ ਹੋ ਸਕਦੀ ਹੈ। ਸਭ ਤੋਂ ਵੱਡੀ ਗੱਲ ਇਮੀਗ੍ਰੇਸ਼ਨ ਦੀ ਹੈ, ਉਹਨਾਂ ਲੋਕਾਂ ਦੇ ਨਾਲ ਜੁੜੀ ਹੋਈ ਹੈ ਜਿਹੜੇ ਲੋਕ ਅਮਰੀਕਾ ਜਾਂਦੇ ਨੇ। ਹੁਣ ਭਾਰਤ ਤੋਂ ਜਾਂ ਦੇਸ਼ ਭਰ ਤੋਂ ਅਮਰੀਕਾ ਜਾਣ ਵਾਲੇ ਇਮੀਗ੍ਰੈਂਟਸ ਦੀ ਤਾਦਾਦ ਕਾਫੀ ਜ਼ਿਆਦਾ ਹੈ ਔਰ ਲੰਘੇ ਸਮੇਂ ਦੇ ਵਿੱਚ ਜਿਹੜੇ ਅੰਕੜੇ ਸਾਹਮਣੇ ਆਏ ਨੇ ਉਹ ਵੀ ਬਹੁਤ ਕੁਝ ਬਿਆਨ ਕਰਦੇ ਨੇ, ਪਰ ਉਹਨਾਂ ਵਿੱਚੋਂ ਬਹੁਤਿਆਂ ਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਆਮ ਤੌਰ ਦੇ ਉੱਤੇ ਗਾਣਿਆਂ ਦੇ ਵਿੱਚ ਉਸ Mexico ਵਾਲੀ ਕੰਧ ਦਾ ਜ਼ਿਕਰ ਆਉਂਦਾ ਹੈ ਜਿਹਨੂੰ ਟੱਪ ਕੇ ਅਮਰੀਕਾ 'ਚ ਦਾਖਲ ਹੋਣਾ ਹੁਣ ਤੱਕ ਤਾਂ ਬੜੀ ਦਲੇਰੀ ਮੰਨੀ ਜਾਂਦੀ ਸੀ, ਪਰ ਉਸ ਦਲੇਰੀ ਦੇ ਉੱਤੇ ਡੋਨਲਡ ਟਰੰਪ ਹੁਣ ਪੋਚਾ ਫੇਰ ਦੇਣ ਲੱਗੇ ਹੈ। ਇਹ ਵੀ ਆਪਣੇ ਆਪ ਦੇ ਵਿੱਚ ਵੱਡੀ ਖਬਰ ਹੈ ਕਿਉਂਕਿ ਹੁਣ ਇਲੀਗਲ ਇਮੀਗ੍ਰੈਂਟਸ ਦੇ ਉੱਤੇ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ। ਹੁਣ ਇਮੀਗ੍ਰੇਸ਼ਨ ਜਿਹੜੀ ਹੈ ਉਹ ਸਿੱਧੇ ਤੌਰ ਦੇ ਉੱਤੇ ਇਫੈਕਟ ਹੋ ਸਕਦੀ ਹੈ। ਇਹਦੇ ਬਾਰੇ ਅਮਰੀਕਾ ਦੇ ਵਿੱਚ ਰਹਿੰਦੇ ਜਸਪ੍ਰੀਤ ਸਿੰਘ ਅਟਰਨੀ, ਉਹਨਾਂ ਨੇ ਆਪਣੇ YouTube page ਦੇ ਉੱਤੇ ਜਾਣਕਾਰੀ ਸਾਂਝੀ ਕੀਤੀ ਹੈ। ਇਮੀਗ੍ਰੇਸ਼ਨ ਨੂੰ ਲੈ ਕੇ ਵੱਡਾ ਜਿਹੜਾ ਖਤਰਾ ਆ ਉਹ ਮੰਡਰਾ ਰਿਹਾ ਹੈ ਅਮਰੀਕਾ ਦੇ ਵਿੱਚ। ਹਾਲਾਂਕਿ ਹੁਣ ਤੱਕ ਕੈਨੇਡਾ ਦੀਆਂ ਖਬਰਾਂ ਆ ਰਹੀਆਂ ਸੀ, ਪਰ ਹੁਣ ਡੋਨਲਡ ਟਰੰਪ ਦੇ ਆਪਣੇ ਸਹੁੰ ਚੁੱਕਣ ਤੋਂ ਬਾਅਦ ਵੱਡੇ ਐਕਸ਼ਨ ਹੋਣ ਦੀ ਤਿਆਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸ਼ਿਕਾਗੋ ਦੇ ਵਿੱਚ ਖਾਸ ਤੌਰ ਦੇ ਉੱਤੇ ਧਿਆਨ ਦੇਣ ਦੀ ਗੱਲ ਡੋਨਲਡ ਟਰੰਪ ਨੇ ਆਪਣੇ ਏਜੰਡੇ ਦੇ ਵਿੱਚ ਰੱਖੀ ਹੈ ਔਰ ਵੱਡੇ ਪੱਧਰ ਦੇ ਉੱਤੇ Border Petrol ਜਿਹੜਾ ਉਹ ਛਾਪੇ ਮਾਰੇ ਕਰੂਗਾ। ਇਮੀਗ੍ਰੇਸ਼ਨ ਕ੍ਰੈਕਡਾਊਨ ਜਿਹੜਾ ਆ ਉਹ ਨੇਪਰੇ ਚਾੜਨ ਵਾਸਤੇ ਅਮਰੀਕਾ ਸਰਕਾਰ ਹੁਣ ਕੰਮ ਕਰੂਗੀ। ਵੱਡੇ ਪੱਧਰ ਦੇ ਉੱਤੇ ਇਲੀਗਲ ਇਮੀਗ੍ਰੈਂਟਸ ਜਿਹੜੇ ਨੇ ਉਹ ਅਮਰੀਕਾ ਦੇ ਵਿੱਚੋਂ ਬਾਹਰ ਕੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਇਹਦਾ ਸਿੱਧਾ ਅਸਿੱਧਾ ਖਤਰਾ ਅਮਰੀਕਾ ਦੇ ਵਿੱਚ ਲੀਗਲੀ ਇਲੀਗਲੀ ਰਹਿਣ ਵਾਲੇ ਇਮੀਗ੍ਰੈਂਟਸ ਨੂੰ ਪੈ ਸਕਦਾ ਆ। ਕਿਸ ਤਰ੍ਹਾਂ ਪੈ ਸਕਦਾ, ਕੀ ਸਿਚੁਏਸ਼ਨ ਬਣ ਸਕਦੀ ਹੈ, ਆਓ ਸੁਣਦੇ ਹਾਂ ਜਸਪ੍ਰੀਤ ਸਿੰਘ ਅਟਰਨੀ ਕੀ ਬੋਲਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ ਅਟਰਨੀ ਐਟ ਲਾਅ। ਅੱਜ ਦਾ ਆਪਣਾ ਪ੍ਰੋਗਰਾਮ ਹੈ Weekly Updates on US Immigration, ਜਿੱਥੇ ਅਸੀਂ ਅਮਰੀਕਾ ਦੀ ਇਮੀਗ੍ਰੇਸ਼ਨ ਦੀ ਗੱਲ ਕਰਦੇ ਹਾਂ, ਉੱਥੇ ਨਾਲ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਿਹੜੀਆਂ ਤਾਜ਼ੀਆਂ ਖਬਰਾਂ ਨੇ ਉਹਨਾਂ ਤੋਂ ਵੀ ਤੁਹਾਨੂੰ ਜਾਣੂ ਕਰਾਉਂਦੇ ਹਾਂ। ਸੋ ਸਾਰਿਆਂ ਤੋਂ ਪਹਿਲਾਂ ਤਾਂ ਇਹ ਆ ਕਿ ਟਰੰਪ ਹੁਣ ਅਮਰੀਕਾ ਦੇ ਪ੍ਰੈਜ਼ੀਡੈਂਟ ਇੱਕ ਵਾਰੀ ਫੇਰ ਬਣਨ ਜਾ ਰਹੇ ਨੇ। 20 ਤਰੀਕ ਨੂੰ ਉਹ ਸਹੁੰ ਚੱਕਣਗੇ ਤੇ ਉਹਨਾਂ ਨੇ ਆਪਣਾ ਏਜੰਡਾ ਜਿਹੜਾ ਲੇ ਡਾਊਨ ਕੀਤਾ ਆ ਵੀ ਉਹ ਐਗਜ਼ੈਕਟਿਵ ਆਰਡਰ ਜਿਹੜੇ ਆ ਉਹ ਇਸ਼ੂ ਕਰਨਗੇ, ਇਮੀਗ੍ਰੇਸ਼ਨ ਤੇ ਕਰਨਗੇ, ਹੋਰ ਵੀ ਜਿਹੜੇ ਕਈ ਫੈਡਰਲ ਜਿਹੜੇ ਇਸ਼ੂਜ਼ ਨੇ ਉਹਨਾਂ ਤੇ ਵੀ ਕਰਨਗੇ। ਉਹਦੇ ਨਾਲ ਨਾਲ ਜਿਹੜੀ ਹੋਰ ਇੰਪੋਰਟੈਂਟ ਖਬਰ ਆ ਉਹ ਇਹ ਆ ਕਿ ਬਾਈਡਨ ਨੇ ਜਾਂਦੇ ਜਾਂਦੇ ਤਕਰੀਬਨ 1 ਮਿਲੀਅਨ ਬੰਦਿਆਂ ਨੂੰ ਟੈਂਪਰੇਰੀ ਪ੍ਰੋਟੈਕਟਡ ਜਿਹੜਾ ਸਟੇਟਸ ਆ ਉਹ ਦਿੱਤਾ। ਸੋ ਇਹ ਜਿਹੜਾ ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਆ, ਉਹਨੇ ਵੈਨਜ਼ੂਏਲਾ, ਐਲ ਸੈਲਵਾਡੋਰ, ਯੂਕਰੇਨ ਤੇ ਸੁਡਾਨ, ਇਹਨਾਂ ਦਾ ਜਿਹੜਾ TPS status ਸੀ, ਉਹ ਖਤਮ ਹੋ ਰਿਹਾ ਸੀ, ਉਹ ਵਧਾਤਾ ਜੀ ਸਪਟੈਂਬਰ 2026 ਤੱਕ। ਸੋ 2 ਸਾਲਾਂ ਵਾਸਤੇ ਵਧਾ ਦਿੱਤਾ। ਅੱਗੇ ਨਹੀਂ ਲੱਗਦਾ ਕਿ ਟਰੰਪ ਇਹਨੂੰ ਵਧਾਏਗਾ ਜਾਂ ਕੀ ਕਰੇਗਾ, ਪਰ ਫਿਲਹਾਲ ਉਹਨਾਂ ਨੇ ਇਹਨਾਂ ਨੂੰ ਪ੍ਰੋਟੈਕਸ਼ਨ ਦੇਤੀ ਆ ਤੇ ਇਹਨਾਂ ਨੇ ਹੁਣ ਉਹ 2026 ਤੱਕ ਇਹ ਟੈਂਪਰੇਰੀ ਸਟੇਟਸ ਰਹਿ ਸਕਦੇ ਆ। ਇਹਦੇ ਵਿੱਚ ਗ੍ਰੀਨ ਕਾਰਡ ਨਹੀਂ ਮਿਲਦਾ, ਵਰਕ ਪਰਮਿਟ ਮਿਲਦਾ ਤੇ ਇੱਥੋਂ ਡੈਪੋਰਟੇਸ਼ਨ ਤੋਂ ਜਿਹੜਾ ਹੈਗਾ ਉਹ ਬਚਾਅ ਰਹਿੰਦਾ। ਤੇ ਇਹ ਜਿਹੜਾ ਫਾਰਮਲੀ ਫਰਾਈਡੇ ਜਨਵਰੀ 17 ਨੂੰ ਇਹਨਾਂ ਨੇ ਪਬਲਿਸ਼ ਕੀਤਾ ਤੇ ਲਾਸਟ ਡੇ ਜਿਹੜਾ ਆਫਿਸ ਸੀਗਾ ਬਾਈਡਨ ਦਾ ਕੰਮ ਦਾ, ਉਹਦੇ ਵਿੱਚ ਇਹਨਾਂ ਨੇ ਇਹ ਸਾਈਨ ਕੀਤੇ ਨੇ ਤੇ ਇਹਨਾਂ ਨੂੰ 2 ਸਾਲਾਂ ਵਾਸਤੇ ਉਹਨਾਂ ਨੇ ਇਹਨਾਂ ਕੰਟਰੀਆਂ ਨੂੰ ਵਧਾਇਆ। ਇੱਥੇ ਗੱਲ ਇਹ ਵਰਣਨਯੋਗ ਆ ਕਿ ਸਿਰਫ ਇਹ ਚਾਰ ਹੀ ਕੰਟਰੀਆਂ ਤੇ ਲਾਗੂ ਹੁੰਦਾ, ਜਿਨ੍ਹਾਂ ਵਿੱਚ ਵੈਨਜ਼ੂਏਲਾ, ਐਲ ਸੈਲਵਾਡੋਰ, ਯੂਕਰੇਨ ਤੇ ਸੁਡਾਨ। ਬਾਕੀ ਹੋਰ ਮੁਲਕਾਂ ਬਾਰੇ ਨਹੀਂ ਆ। ਤੇ ਇਸ ਤੋਂ ਇਲਾਵਾ ਜਿਹੜੀ ਅਗਲੀ ਇੰਪੋਰਟੈਂਟ ਖਬਰ ਆ, ਉਹ ਇਹ ਹੈਗੀ ਆ ਕਿ USCIS ਨੇ ਨਵੇਂ ਜਿਹੜੇ ਫਾਰਮ ਜਾਰੀ ਕੀਤੇ ਨੇ ਕੁਝ H1 ਵੀਜ਼ੇ ਵਾਲਿਆਂ ਲਈ। ਜਿਹੜਾ I-129 ਆ, ਉਹ ਫਾਰਮ ਵੀ ਲਾਗੂ ਹੋ ਗਿਆ ਹੁਣ 17 ਤਰੀਕ ਤੋਂ ਤੇ ਉਹ ਵੀ ਫਾਰਮ ਜਿਹੜਾ ਹੈਗਾ ਉਹ ਬੜਾ ਇੰਪੋਰਟੈਂਟ ਆ। ਅਗਲੀ ਜਿਹੜੀ ਇੰਪੋਰਟੈਂਟ ਗੱਲ ਆ, ਉਹ ਹੈਗੀ ਆ ਜੀ ਇਮੀਗ੍ਰੇਸ਼ਨ ਕ੍ਰੈਕਡਾਊਨ ਦੀ, ਜਿਹੜੇ ਲੋਕਾਂ ਨੂੰ ਫੜ ਰਹੇ ਨੇ। ਉਹਦੇ ਵਾਸਤੇ ਮੈਂ ਪਿਛਲੇ ਵੀਕ ਵੀ ਵੀਡੀਓ ਪਾਈ ਸੀ ਕਿ ਦੱਸਿਆ ਸੀ ਕਿ ਕਿਸ ਤਰ੍ਹਾਂ ਜਿਹੜੀ ਕਰਨ ਕਾਉਂਟੀ ਬੇਕਰਸਫੀਲਡ ਆ, ਉਹਦੇ ਵਿੱਚ ਬਾਰਡਰ ਪੈਟਰੋਲ ਤੇ ਇਮੀਗ੍ਰੇਸ਼ਨ ਨੇ ਛਾਪੇ ਮਾਰੇ ਆ ਤੇ ਉਹ ਛਾਪੇ ਹੋਰਾਂ ਸ਼ਹਿਰਾਂ ਦੇ ਵਿੱਚ ਵੀ ਐਕਸਟੈਂਡ ਹੋ ਸਕਦੇ ਆ। ਹੁਣ ਟਰੰਪ ਨੇ ਇੱਕ ਇੰਟਰਵਿਊ ਤੇ ਕਿਹਾ ਕਿ ਸ਼ਿਕਾਗੋ ਤੋਂ ਉਹ ਇਹ ਕੰਮ ਸ਼ੁਰੂ ਕਰਨਗੇ। ਉਹਨਾਂ ਨੇ ਕਿਹਾ ਪਹਿਲੇ ਦਿਨ ਹੀ ਉਹ ਜਿਹੜਾ ਉਹ ਆਈਸ ਨੂੰ ਤੇ ਬਾਰਡਰ ਪੈਟਰੋਲ ਨੂੰ ਪਾਵਰ ਦੇਣਗੇ ਕਿ ਜਿਹੜੇ ਲੋਕਾਂ ਦੀ ਕ੍ਰਿਮੀਨਲ ਐਕਟੀਵਿਟੀ ਅਨਡਾਕੂਮੈਂਟਡ ਨੇ ਜਾਂ ਇਸ ਤਰ੍ਹਾਂ ਦੇ ਨੇ, ਇਹਨਾਂ ਨੂੰ ਫੜਿਆ ਜਾਵੇ। ਤੇ ਸ਼ਿਕਾਗੋ ਨੂੰ ਉਹਨਾਂ ਨੇ ਵਿਸ਼ੇਸ਼ ਨਾਂ ਲਿਆ ਵੀ ਟਾਰਗੇਟ ਕੀਤਾ ਜਾਊਗਾ, ਪਰ ਉਹਦਾ ਮਤਲਬ ਇਹ ਨਹੀਂ ਵੀ ਇਕੱਲਾ ਸ਼ਿਕਾਗੋ ਹੀ ਹੋਣਾ, ਬਾਕੀ ਥਾਵਾਂ ਤੇ ਵੀ ਛਾਪੇ ਜਿਹੜੇ ਆ ਉਹ ਪੈਣ ਦੀ ਉਮੀਦ ਆ। ਮੈਂ ਅੱਗੇ ਵੀ ਦੱਸਿਆ ਸੀ ਕਿ ਜਿਹੜੀ ਬਾਰਡਰ ਪੈਟਰੋਲ ਆ, ਉਹ ਬੇਸਿਕਲੀ 25 ਮੀਲ ਦੇ ਅੰਦਰ ਅੰਦਰ ਬਾਰਡਰ ਤੋਂ ਕਿਸੇ ਨੂੰ ਵੀ ਰੋਕ ਸਕਦੀ ਆ ਦੇਖਣ ਲਈ, ਜਿਹੜੀ ਚੈਕਿੰਗ ਕਰਨ ਵਾਸਤੇ ਨਾਕੇ ਲਾ ਕੇ। 25 ਮੀਲ ਤੋਂ ਬਾਹਰ ਜੇ ਉਹ ਕਿਸੇ ਥਾਂ ਜਾਂਦੇ, ਉਹਨਾਂ ਕੋਲ ਵਾਰੰਟ ਦੀ ਲੋੜ ਹੁੰਦੀ ਆ। ਉਹਦੇ ਨਾਲ ਨਾਲ ਇੱਕ ਸਪੈਸੀਫਿਕ ਟਾਰਗੇਟ ਚਾਹੀਦਾ ਵੀ ਉਹ ਕਿਉਂ ਚੱਲੇ ਆ, ਕਿਹਨੂੰ ਫੜਨ ਚੱਲੇ ਆ। ਸੋ ਜਿਹੜਾ ਬਾਰਡਰ ਪੈਟਰੋਲ ਦੇ ਘੇਰੇ ਥੱਲੇ ਸਪੈਸੀਫਿਕ ਟਾਰਗੇਟ ਆਉਂਦੇ ਆ, ਉਹ ਆਉਂਦੇ ਆ ਜਿਹੜੇ ਬੰਦੇ ਏਲੀਅਨ ਸਮਗਲਿੰਗ ਕਰਦੇ ਆ ਜਾਂ ਡਰੱਗ ਟ੍ਰੈਫਿਕਿੰਗ ਕਰਦੇ ਜਾਂ ਹਿਊਮਨ ਸਮਗਲਿੰਗ ਕਰਦੇ ਆ ਜਾਂ ਜਿਹੜੇ ਇਸ ਕਿਸਮ ਦੇ ਕ੍ਰਾਈਮਸ ਕਰਦੇ ਨੇ, ਜਿਹੜੇ ਬੰਦੇ ਅਨਡਾਕੂਮੈਂਟਡ ਨੇ, ਉਹਨਾਂ ਨੂੰ ਫੜਨ ਲਈ। ਤੇ ਉਦਾਂ ਉਹ ਜਿਹੜੇ ਅਨਡਾਕੂਮੈਂਟਡ ਬੰਦੇ ਹੈਗੇ ਆ, ਜਿਨ੍ਹਾਂ ਕੋਲ ਪੇਪਰ ਨਹੀਂ, ਉਹਨਾਂ ਨੂੰ ਜਾ ਜਾ ਕੇ ਨਹੀਂ ਫੜ ਸਕਦੇ, ਉਹ ਆਈਸ ਦਾ ਕੰਮ ਆ। ਤੇ ਆਈਸ ਵਾਲੇ ਜਿਹੜੇ ਨੇ ਉਹ ਛਾਪੇ ਮਾਰ ਸਕਦੇ ਆ, ਪਰ ਉਹਦੇ ਵਾਸਤੇ ਵੀ ਲੋਕਲ ਜਿਹੜੀ ਪੁਲਿਸ ਆ ਉਹਦੀ ਕੋਆਪਰੇਸ਼ਨ ਦੀ ਲੋੜ ਆ। ਜਿਹੜੀਆਂ ਸਟੇਟਾਂ ਨੇ ਐਰੀਜ਼ੋਨਾ, ਕੈਲੀਫੋਰਨੀਆ, ਨਿਊਯਾਰਕ ਵਗੈਰਾ, ਇਹਨਾਂ ਦੇ ਵਿੱਚ ਇਹਨਾਂ ਨੇ ਕਿਹਾ ਵੀ ਅਸੀਂ ਕੋਆਪਰੇਟ ਨਹੀਂ ਕਰਾਂਗੇ ਜਿਹੜੇ ਲੋਕਲ ਪੁਲਿਸ ਵਾਲੇ ਆ। ਤੇ ਇਹ ਪੋਜੀਸ਼ਨ ਹੁਣ ਕਲੀਅਰ ਨਹੀਂ, ਪਰ ਫੇਰ ਵੀ ਜਿਹੜੇ ਛਾਪੇ ਅੱਗੇ ਨਾਲੋਂ ਜ਼ਿਆਦਾ ਜਿਹੜੇ ਆ ਉਹ ਪੈਣਗੇ। ਜਿਹੜਾ ਹੁਣ ਬੇਕਰਸਫੀਲਡ ਦੇ ਵਿੱਚ ਛਾਪਾ ਪਿਆ ਸੀ, ਉਹਦੇ ਵਿੱਚ ਉਹਨਾਂ ਨੇ ਸਪੈਸੀਫਾਈ ਕੀਤਾ ਕਿ ਅਸੀਂ 178 ਬੰਦੇ ਉਹਨਾਂ ਨੇ ਕਿਹਾ ਅਸੀਂ ਰਾਉਂਡ ਅਪ ਕੀਤੇ ਆ, ਉਹਨਾਂ ਵਿੱਚੋਂ 72 ਬੰਦੇ ਜਿਹੜੇ ਨੇ ਉਹ ਡਿਟੇਨ ਨੇ, ਬਾਕੀ ਛੱਡਤੇ ਆ। ਤੇ ਉਹਨਾਂ ਵਿੱਚ ਕਈ ਸੰਗੀਨ ਅਪਰਾਧਾਂ ਵਾਲੇ ਬੰਦੇ ਨੇ, ਚਾਈਲਡ ਰੇਪ ਵਾਲੇ ਨੇ, ਹੋਰ ਡਰੱਗ ਡੀਲਰ ਨੇ ਜਿਨ੍ਹਾਂ ਨੂੰ ਫੜਿਆ। ਤੇ ਉਹਨਾਂ ਨੇ ਸਪੈਸੀਫਿਕਲੀ ਕਿਹਾ ਕਿ ਇਹਦੇ ਵਿੱਚ ਜਿਹੜੀ ਪੰਜਾਬੀ ਕਮਿਊਨਿਟੀ, ਇਹਨੂੰ ਟਾਰਗੇਟ ਨਹੀਂ ਕੀਤਾ ਗਿਆ। ਇਹਨਾਂ ਦਾ ਜਿਹੜਾ ਟਾਰਗੇਟ ਆ, ਉਹ ਆ ਜਿਹੜੇ ਵੈਨਜ਼ੂਏਲਾ, ਕੋਸਟਾ ਰੀਕਾ, ਹੰਡੋਰਸ, Mexico, ਇਸ ਕਿਸਮ ਦੇ ਜਿਹੜੇ ਬੰਦੇ ਆ ਉਹਨਾਂ ਦਾ। ਪਰ ਜਿਵੇਂ ਮੈਂ ਦੱਸਿਆ ਸੀ ਪਿਛਲੀ ਵਾਰੀ ਵੀ ਉਹਦਾ ਮਤਲਬ ਇਹ ਨਹੀਂ ਕਿ ਜੇ ਉਹ ਆਉਣਗੇ ਤਾਂ ਸਿਰਫ ਉਹਨਾਂ ਮੁਲਕਾਂ ਦੇ ਬੰਦੇ ਹੀ ਫੜਨਗੇ। ਉਹ ਜਦੋਂ ਇੱਕ ਏਰੀਆ 'ਚ ਆਉਂਦੇ ਆ, ਉਹ ਸਾਰਿਆਂ ਦੇ ਹੀ ਪੇਪਰ ਚੈੱਕ ਕਰਦੇ ਆ। ਉੱਥੇ ਜਿਹੜਾ ਵੀ ਅਨਡਾਕੂਮੈਂਟਡ ਆ, ਚਾਹੇ ਉਹ ਆਪਣੇ ਇੰਡੀਆ ਤੋਂ ਕਿਉਂ ਨਾ ਹੋਵੇ, ਪੰਜਾਬ ਤੋਂ ਹੋਵੇ ਜਾਂ ਪਾਕਿਸਤਾਨ ਤੋਂ ਹੋਵੇ ਜਾਂ ਕਿਤੋਂ ਵੀ ਹੋਵੇ, ਉਹਦੇ ਜਿਹੜੇ ਹੈਗੇ ਆ ਜੇ ਡਾਕੂਮੈਂਟ ਨਹੀਂ, ਉਹ ਵੀ ਫੜਿਆ ਜਾ ਸਕਦਾ। ਇਹਦੇ ਨਾਲ ਨਾਲ ਸਾਨੂੰ ਕਾਫੀ ਸਵਾਲ ਆ ਰਹੇ ਨੇ ਕਿ ਇਹ ਦੱਸੋ ਵੀ ਕਿਹਨੂੰ ਫੜਿਆ ਜਾ ਸਕਦਾ, ਕਿਹਨੂੰ ਨਹੀਂ ਫੜਿਆ ਜਾ ਸਕਦਾ। ਉਹਦੇ ਬਾਰੇ ਮੈਂ ਥੋੜ੍ਹੀ ਜਿਹੀ ਗੱਲ ਕਰਨੀ ਚਾਹੁੰਦਾ, ਕਿਉਂਕਿ ਕਾਫੀ ਲੋਕਾਂ ਦੇ ਮਨ ਦੇ ਵਿੱਚ ਇਹ ਡਰ ਆ। ਸੋ ਬੇਸਿਕਲੀ ਜਿਹੜੇ ਸਰਕਾਰ ਟਾਰਗੇਟ ਕਰਦੀ ਆ, ਉਹ ਜ਼ਿਆਦਾ ਕਰਦੀ ਕ੍ਰਿਮੀਨਲ ਬੰਦਿਆਂ ਨੂੰ ਕਿ ਜਿਨ੍ਹਾਂ ਦੀ ਕ੍ਰਿਮੀਨਲ ਐਕਟੀਵਿਟੀ ਆ। ਉਹ ਕ੍ਰਿਮੀਨਲ ਐਕਟੀਵਿਟੀ ਵੀ ਐਗਰੇਵੇਟਡ ਫੈਲਨੀ ਹੋਣੀ ਚਾਹੀਦੀ ਆ ਤੇ ਉਹੋ ਜਿਹੇ ਬੰਦਿਆਂ ਨੂੰ ਫੜਿਆ ਜਾ ਸਕਦਾ। ਉਹਦੇ ਨਾਲ ਨਾਲ ਜਿਨ੍ਹਾਂ ਦੇ ਪੁਰਾਣੇ ਡਿਪੋਰਟੇਸ਼ਨ ਦੇ ਆਰਡਰ ਹੋਏ ਨੇ, ਉਹਨਾਂ ਨੂੰ ਵੀ ਫੜਿਆ ਜਾ ਸਕਦਾ, ਜਾਂ ਜਿਹੜੇ ਇੱਥੇ ਜਿਨ੍ਹਾਂ ਨੇ ਕੁਝ ਵੀ ਅਪਲਾਈ ਨਹੀਂ ਕੀਤਾ, ਉੱਦਾਂ ਹੀ ਰਹੀ ਜਾਂਦੇ ਆ, ਉਹਨਾਂ ਨੂੰ। ਪਰ ਇਸ ਤੋਂ ਇਲਾਵਾ ਜਿਨ੍ਹਾਂ ਦੇ ਕੇਸ ਚੱਲਦੇ ਨੇ, ਚਾਹੇ ਕਿਸੇ ਦਾ ਅਸਾਈਲਮ ਆਫਿਸ ਕੇਸ ਚੱਲਦਾ, ਚਾਹੇ ਕਿਸੇ ਦਾ ਬੋਰਡ ਆਫ ਇਮੀਗ੍ਰੇਸ਼ਨ ਅਪੀਲ 'ਚ ਅਪੀਲ ਚੱਲਦੀ ਹੈ, ਚਾਹੇ ਇਮੀਗ੍ਰੇਸ਼ਨ ਜੱਜ ਕੋਲ EOIR 'ਚ ਕੇਸ ਚੱਲਦਾ, ਚਾਹੇ ਕਿਸੇ ਦੀ ਸਰਕਟ ਕੋਰਟ, ਜਿਵੇਂ 9 ਸਰਕਟ ਆ, ਸੈਕੰਡ ਸਰਕਟ, ਥਰਡ ਸਰਕਟ, ਉੱਥੇ ਅਪੀਲ ਚੱਲਦੀ ਆ, ਜਾਂ ਕਈਆਂ ਨੇ ਵਾਹਵਾ ਦੇ ਕੇਸ ਲਾਏ ਆ ਜਾਂ ਯੂ ਵੀਜ਼ੇ ਦੇ ਲਾਏ ਆ, ਕਿਸੇ ਕ੍ਰਾਈਮ ਦੇ ਵਿਕਟਮ ਨੇ, ਵਿਆਹ ਦੇ ਕੇਸ ਲੱਗੇ, ਉਹੋ ਜਿਹੇ ਬੰਦਿਆਂ ਨੂੰ ਜਿਹੜਾ ਉਹ ਫੜਨ ਦਾ ਕੋਈ ਜਿਹੜਾ ਹੈਗਾ ਉਹ ਮਤਲਬ ਨਹੀਂ, ਕਿਉਂਕਿ ਜਿਹੜਾ ਇਮੀਗ੍ਰੇਸ਼ਨ ਨੈਸ਼ਨੈਲਿਟੀ ਐਕਟ ਆ, ਉਹਦੇ ਅੰਡਰ ਇਹ ਆ ਵੀ ਜੇ ਕਿਸੇ ਨੇ ਅਸਾਈਲਮ ਲਾਇਆ ਹੋਇਆ, ਉਹ ਇੱਥੇ ਰਹਿ ਸਕਦਾ, ਅਨਲੈਸ ਕਿ ਉਹ ਕੋਈ ਕ੍ਰਾਈਮ ਨਹੀਂ ਕਰਦਾ ਜਾਂ ਜਿਹੜੀਆਂ ਆਈਸ ਦੀਆਂ ਡੇਟਾਂ ਵਾਇਲੇਟ ਨਹੀਂ ਕਰਦਾ। ਸੋ ਆਈਸ ਵਾਲੇ ਜੇ ਤੁਹਾਨੂੰ ਬੁਲਾਉਂਦੇ ਆ ਜਾਂ ਹਾਜ਼ਰੀ ਲਵਾਉਣ ਵਾਸਤੇ, ਉਹਦੀ ਵਾਇਲੇਸ਼ਨ ਨਹੀਂ ਹੋਣੀ ਚਾਹੀਦੀ, ਕ੍ਰਾਈਮ ਤੋਂ ਬਚੋ। ਤੇ ਇਹਦੇ 'ਚ ਜਿਨ੍ਹਾਂ ਦੇ ਕੇਸ ਚੱਲਦੇ ਨੇ, ਉਹ ਡਿਪੋਰਟ ਨਹੀਂ ਕੀਤੇ ਜਾ ਸਕਦੇ। ਹੁਣ ਆਪਾਂ ਜਿਹੜੀ ਗੱਲ ਕਰਾਂਗੇ, ਉਹ ਕਰਾਂਗੇ ਕਿ ਜਿਹੜਾ Trump ਦਾ ਏਜੰਡਾ ਡੇ 1 ਦਾ, ਉਹ ਕੀ ਆ। ਉਹਨਾਂ ਨੇ ਕਿਹਾ ਕਿ 20 ਤਰੀਕ ਨੂੰ ਸਹੁੰ ਚੱਕਣ ਤੋਂ ਬਾਅਦ ਉਹਨਾਂ ਦੀਆਂ ਇਹ ਪ੍ਰਾਇਓਰਟੀਆਂ ਹੋਣਗੀਆਂ। ਪਹਿਲੀ, ਕਲੋਜ਼ ਦਾ ਬਾਰਡਰ, ਜਿਹੜਾ ਬਾਰਡਰ ਆ ਉਹਨੂੰ ਬੰਦ ਕਰਨਗੇ ਤਾਂ ਕਿ ਬਾਰਡਰ ਤੋਂ ਬੰਦੇ ਨਾ ਆ ਸਕਣ। ਉਹਦੇ ਵਾਸਤੇ ਉਹ ਕਹਿੰਦੇ ਵੀ ਟਾਈਟਲ 42 ਵੀ ਅਸੀਂ ਇਨਵੋਕ ਕਰ ਸਕਦੇ, ਜਿਹੜਾ ਪਹਿਲਾਂ ਇਹਨਾਂ ਨੇ ਕੀਤਾ ਸੀ ਪੈਂਡੈਮਿਕ ਵੇਲੇ, ਜਦੋਂ ਕੋਵਿਡ ਸੀਗਾ, ਉਦੋਂ ਇਹਨਾਂ ਨੇ ਲਾ ਕੇ ਕਿ ਹੈਲਥ ਕੰਸਰਨ ਨੇ ਉੱਥੋਂ ਬੰਦੇ ਡਿਪੋਰਟ ਕੀਤੇ, ਉਹੀ ਦੁਬਾਰਾ ਉਹ ਕਰਨਗੇ। ਫੈਮਿਲੀ ਸੈਪਰੇਸ਼ਨ ਕਰਨਗੇ। ਉਹ ਕਹਿੰਦੇ ਸਾਡੇ ਲਈ ਇਹ ਇਸ਼ੂ ਨਹੀਂ ਹੈ ਕਿ ਜੇ ਕੋਈ ਫੈਮਲੀਆਂ ਨਾਲ ਆਉਂਦੇ, ਅਸੀਂ ਫਿਰ ਵੀ ਉਹਨਾਂ ਨੂੰ ਜਿਹੜਾ ਉਹ ਡਿਪੋਰਟ ਕਰਾਂਗੇ। ਉਦੋਂ ਬਾਅਦ ਉਹਨਾਂ ਨੇ ਕਿਹਾ ਜਿਹੜੀ ਰਸ਼ੀਆ ਤੇ ਯੂਕਰੇਨ ਵਾਰ ਆ, ਇਹਨੂੰ ਅਸੀਂ ਸੈਟਲ ਕਰਨਾ। ਉਦੋਂ ਬਾਅਦ ਜਿਹੜੀ ਫੈਡਰਲ ਫੰਡਿੰਗ ਆ ਸਕੂਲਾਂ ਵਾਸਤੇ, ਜਿਹੜੀ ਹੈਗੀ ਆ CRT ਜਾਂ ਹੋਰ ਜਿਹੜੇ ਇਦਾਂ ਦੇ ਪ੍ਰੋਗਰਾਮ ਨੇ, ਉਹ ਕੱਟ ਕਰਨੀ ਆ। ਤੇ ਜਿਹੜਾ ਡਿਪੋਰਟੇਸ਼ਨ ਦਾ ਪਲਾਨ ਇਨਫੋਰਸ ਕਰਨਾ ਵੀ ਜਿਹੜੇ ਕ੍ਰਿਮੀਨਲ ਬੰਦੇ ਨੇ ਜਾਂ ਜਿਹੜੇ ਇਦਾਂ ਦੇ ਅਨਡਾਕੂਮੈਂਟਡ ਨੇ, ਜਿਹਨਾਂ ਦੇ ਕੋਈ ਕੇਸ ਵਗੈਰਾ ਨਹੀਂ ਚੱਲਦੇ ਜਾਂ ਡਿਪੋਰਟੇਸ਼ਨਾਂ ਪੁਰਾਣੀਆਂ ਲੱਗੀਆਂ ਨੇ, ਉਹੋ ਜਿਹੇ ਬੰਦਿਆਂ ਨੂੰ ਡਿਪੋਰਟ ਕਰਨਾ। ਇੱਕ ਉਹਨੇ ਕਿਹਾ ਕਿ ਜਿਹੜਾ ਇਲੈਕਟ੍ਰਿਕ ਵਹੀਕਲ ਮੈਂਡੇਟ ਆ, ਇਹ ਐਂਡ ਕਰਨਾ, ਕੋਈ ਕਈ ਸਟੇਟਾਂ ਨੇ ਜਾਂ ਕਈ ਥਾਵਾਂ ਤੇ ਕੀਤਾ ਵੀ ਇੰਨੀ ਦੇਰ ਤੋਂ ਬਾਅਦ ਦੂਜੀਆਂ ਗੱਡੀਆਂ ਨਹੀਂ ਚੱਲਣਗੀਆਂ, ਜਿਹੜੀ ਇਲੈਕਟ੍ਰਿਕ ਗੱਡੀ ਹੀ ਚੱਲੇਗੀ। ਫਿਰ ਉਹਨੇ ਕਿਹਾ ਕਿ ਜਿਹੜੀ ਇਨਕਰੀਜ਼ ਡਰਿਲਿੰਗ ਤੇ ਫਰੈਕਿੰਗ ਫਾਰ ਆਇਲ, ਆਇਲ ਜਿਹੜਾ ਗੈਸ ਹੈ, ਉਹਦੀ ਜਿਹੜੀ ਡਰਿਲਿੰਗ ਆ, ਖੁਦਾਈ, ਉਹਨੂੰ ਤੇਜ਼ ਕਰਨਾ ਆ।
ਇਨਫਲੇਸ਼ਨ ਨੂੰ ਘੱਟ ਕਰਨਾ। ਉਦੋਂ ਬਾਅਦ ਉਹਨੇ ਕਿਹਾ ਕਿ ਜਿਹੜੀ ਬਰਥ ਰਾਈਟ ਸਿਟੀਜ਼ਨਸ਼ਿਪ ਆ, ਇਹਨੂੰ ਐਂਡ ਕਰਨਾ। ਹੁਣ ਇਹ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀ ਕਿ ਜਿਹੜੀ ਬਰਥ ਰਾਈਟ ਸਿਟੀਜ਼ਨਸ਼ਿਪ ਆ, ਉਹਨੂੰ ਐਂਡ ਕਰਨਾ ਇਹਦੇ ਵੱਸ ਦਾ ਰੋਗ ਨਹੀਂ, ਐਗਜ਼ੈਕਟਿਵ ਆਰਡਰ ਇਹ ਕਰ ਸਕਦਾ, ਲੇਕਿਨ ਉਹ 14th amendment ਜਿਹੜੀ ਕਨਸਟੀਟਿਊਸ਼ਨ ਦੀ, ਉਹ 'ਚ ਲਿਖਿਆ ਹੋਇਆ ਵੀ ਜਿਹੜਾ ਕੋਈ ਵੀ ਇੱਥੇ ਬੋਰਨ ਆ, ਉਹ ਸਿਟੀਜ਼ਨ ਹੋਏਗਾ। ਤੇ ਇਹਦੇ ਬਾਰੇ ਜਿਹੜੀ ਅਮਰੀਕਨ ਸੁਪਰੀਮ ਕੋਰਟ ਦਾ ਵੀ ਡਿਸੀਜਨ ਬੜਾ ਪੁਰਾਣਾ ਆਇਆ ਹੋਇਆ, ਉਸ ਤੋਂ ਬਾਅਦ ਕਈ ਡਿਸੀਜਨ ਆਏ ਨੇ। ਸੋ ਇਹ ਜੇ ਉਹ ਆਰਡਰ ਕਰਨਗੇ ਤੇ ਉਹ ਕੋਰਟਾਂ ਦੇ ਵਿੱਚ ਚੈਲੰਜ ਜ਼ਰੂਰ ਹੋਏਗਾ। ਉਦੋਂ ਬਾਅਦ ਉਹਨੇ ਇਹ ਵੀ ਕਿਹਾ ਕਿ ਜਿਹੜੇ ਜਨਵਰੀ 6 ਦੇ 2000 ਜਿਹੜੀ ਉਹ 21 ਨੂੰ ਅਟੈਕ ਕੀਤਾ ਸੀ ਜਿਹੜੇ ਲੋਕਾਂ ਨੇ ਕੈਪੀਟਲ ਦੇ ਉੱਤੇ ਟਰੰਪ ਦੇ ਹੱਕ ਦੇ ਵਿੱਚ, ਤੇ ਉਹਨਾਂ ਨੂੰ ਪਾਰਡਨ ਮੈਂ ਕਰਨਾ। ਉਹਨੇ ਕਿਹਾ ਵੀ ਕਾਫੀ ਜ਼ਿਆਦਾ ਪਾਰਡਨ ਕਰਾਂਗੇ, ਕਿਉਂਕਿ ਉਹ ਸੋਚਦੇ ਨੇ ਵੀ ਇਹਨਾਂ ਵਿੱਚੋਂ ਕਈ ਬੰਦੇ ਨਜਾਇਜ਼ ਜਿਹੜੇ ਨੇ ਉਹ ਫੜੇ ਹੋਏ ਨੇ ਜਾਂ ਸਜ਼ਾ ਹੋਈ ਆ। ਉਦੋਂ ਬਾਅਦ ਉਹਨੇ ਕਿਹਾ ਕਿ ਜਿਹੜੇ ਟਾਸਕ ਫੋਰਸ ਬਣਾਈ ਜਾਏਗੀ ਕਿ ਜਿਹੜੇ ਜਨਵਰੀ 6 ਦੇ ਸਾਰੇ ਕੇਸ ਜਿਹੜੇ ਨੇ ਰਿਵਿਊ ਕੀਤੇ ਜਾਣਗੇ। ਉਸ ਤੋਂ ਬਾਅਦ ਉਹਨੇ ਕਿਹਾ ਕਿ ਰੋਲ ਬੈਕ ਕਰਾਂਗੇ ਬਾਇਓਫਿਊਲ ਰੈਗੂਲੇਸ਼ਨਸ, ਮਿਲਟਰੀ ਦੇ ਵਿੱਚ ਕਾਫੀ ਚੇਂਜਸ ਕਰਾਂਗੇ, ਪਰ ਟਰੈਵਲ ਬੈਨ ਕਰਾਂਗੇ ਮੁਸਲਿਮ ਕੰਟਰੀਜ਼ ਤੋਂ, ਜਿਹੜੇ ਕਿ ਇਸਲਾਮਿਕ ਕੰਟਰੀਜ਼ ਨੇ ਜ਼ਿਆਦਾ, ਜਿੱਥੇ ਕਿ ਇਹਨਾਂ ਨੂੰ ਲੱਗਦਾ ਖਤਰਾ, ਉੱਥੋਂ ਟਰੈਵਲ ਬੈਨ ਕੀਤਾ ਜਾਊਗਾ। ਉਦੋਂ ਬਾਅਦ ਉਹ ਕਹਿੰਦੇ ਆ ਕਿ ਰੈਗੂਲੇਸ਼ਨ ਜਿਹੜੇ ਹੈਗੇ ਆ, ਉਹ ਹੋਰ ਵੀ ਜਿਹੜੇ ਕੱਟ ਹੈਗੇ ਫੈਡਰਲ ਦੇ ਕੀਤੇ ਜਾਣਗੇ, ਟੈਕਸ ਕੱਟ ਕੀਤੇ ਜਾਣਗੇ ਤੇ ਜਿਹੜੇ ਟੈਕਸ ਦਾ ਜਿਹੜਾ ਹੈਗਾ ਉਹ ਕਾਫੀ ਸਿੰਪਲੀਫਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ ਨਾਲ ਨਾਲ ਉਹਨੇ ਕਿਹਾ ਕਿ DEI ਜਿਹੜੀਆਂ ਰਿਕੁਆਇਰਮੈਂਟ ਨੇ ਫੈਡਰਲ ਦੀਆਂ, ਉਹ ਵੀ ਰਿਵੋਕ ਕਰਾਂਗੇ। ਜਿਹੜਾ ਚਾਈਨਾ ਦਾ ਮੋਸਟ ਫੇਵਰਡ ਨੇਸ਼ਨ ਸਟੇਟਸ ਆ, ਉਹਨੂੰ ਵੀ ਖਤਮ ਕਰਾਂਗੇ। ਤੇ ਇਹ ਤੁਹਾਨੂੰ ਪਤਾ ਹੀ ਆ ਕਿ ਟਿਕਟੌਕ ਤੇ ਇਹਨਾਂ ਨੇ ਹੁਣ ਬੈਨ ਲਾਇਆ, US supreme court ਨੇ ਵੀ ਕਿਹਾ ਕਿ ਉਹ ਬੈਨ ਜਿਹੜਾ ਉਹ ਸਹੀ ਆ। ਤੇ ਹੁਣ ਇਹ ਕਹਿ ਰਹੇ ਆ ਕਿ ਅਮਰੀਕਨ ਕੋਈ ਬਾਇਰ ਚਾਹੀਦਾ ਜਿਹੜਾ ਅਮਰੀਕਨ ਕੰਪਨੀ ਨੂੰ ਚਲਾਵੇ। ਤੇ Trump ਨੇ ਟਿਕਟੌਕ ਬਾਰੇ ਵੀ ਕਿਹਾ ਵੀ ਉਹਨੂੰ ਮੈਂ 3 ਮਹੀਨੇ ਦੀ ਐਕਸਟੈਂਸ਼ਨ ਦਿਆਂਗਾ ਉਹਨੂੰ ਆਪਣਾ ਵੇਚਣ ਲਈ, ਵੀ ਅਮਰੀਕਾ ਦੀ ਕੋਈ ਕੰਪਨੀ ਉਹਨੂੰ ਖਰੀਦੇ। ਉਦੋਂ ਬਾਅਦ CRT ਉਹ ਕਹਿੰਦੇ ਆਰਮਡ ਫੋਰਸਿਸ ਤੋਂ ਰਿਮੂਵ ਕਰਨੀ ਆ, ਵਾਇਲੈਂਟ ਕ੍ਰਾਈਮ ਜਿਹੜਾ ਹੁੰਦਾ ਵੱਡੇ ਸ਼ਹਿਰਾਂ ਦੇ ਵਿੱਚ ਜਿੱਥੇ ਬਹੁਤ ਕ੍ਰਾਈਮ ਆ, ਉਹਨੂੰ ਘੱਟ ਕਰਨਾ ਆ, ਈਰਾਨ ਤੇ ਹੋਰ ਸੈਂਕਸ਼ਨਾਂ ਲਾਉਣੀਆਂ ਨੇ। ਤੇ ਉਦੋਂ ਬਾਅਦ ਉਹ ਕਹਿੰਦੇ ਆ ਕਿ ਜਿਹੜੇ DA ਨੇ ਜਾਂ ਜਿਹੜੇ ਸਰਕਾਰੀ ਵਕੀਲਾਂ ਨੇ ਲੋਕਾਂ ਨੂੰ ਨਜਾਇਜ਼ ਫੜਿਆ, ਤੰਗ ਕੀਤਾ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਹੋਊਗੀ। ਤੇ ਇਸ ਤੋਂ ਇਲਾਵਾ ਉਹ ਕਹਿੰਦੇ ਆ ਕਿ ਜਿਹੜੀ ਮਿਲਟਰੀ ਦੇ ਵਿੱਚ ਰਿਟੈਂਸ਼ਨ, ਮੋਰੇਲ, ਰਿਕਰੂਟਮੈਂਟ ਆ, ਉਹਦੇ ਬਾਰੇ ਵੀ ਜਿਹੜਾ ਉਹ ਹੋਊਗਾ। ਪਲੱਸ ਜਿਹੜੀਆਂ ਰਿਫਿਊਜੀ ਐਡਮਿਸ਼ਨ ਨੇ ਜਾਂ TPS status ਵਗੈਰਾ ਹੈਗੇ ਆ, ਉਹ ਬੰਦ ਕਰਨੇ। ਜਿਵੇਂ ਆ ਤੁਹਾਨੂੰ ਮੈਂ ਦੱਸ ਕੇ ਹਟਿਆ ਕਿ ਐਕਸਟੈਂਡ ਕੀਤਾ ਇਹਨਾਂ ਨੇ ਚਾਰ ਮੁਲਕਾਂ ਦਾ ਸਟੇਟਸ, ਉਹ ਕਹਿੰਦਾ ਮੈਂ ਇਹਨੂੰ ਰਿਵੋਕ ਕਰੂੰਗਾ। ਤੇ ਦੂਜਾ ਉਹਨੇ ਕਿਹਾ ਕਿ ਮਾਈਨਰਸ ਵਾਸਤੇ ਜਿਹੜਾ ਹੈਗਾ ਉਹ ਹੋਰ ਜ਼ਿਆਦਾ ਰਾਈਟ ਜਾਂ ਹੋਰ ਜ਼ਿਆਦਾ ਹੱਕ ਹੋਣੇ ਚਾਹੀਦੇ ਆ, ਉਹਦੇ ਬਾਰੇ ਗੱਲ ਕਰਾਂਗੇ। ਤੇ ਸੁਪਰੀਮ ਕੋਰਟ ਦੇ ਜਿਹੜੇ ਜੱਜ ਹੈਗੇ ਆ, ਉਹ ਗਾਂਹ ਨੂੰ ਜੇ ਖਾਲੀ ਹੁੰਦੀ ਕੋਈ ਜਗ੍ਹਾ, ਉਹਨੂੰ ਅਪਾਇੰਟ ਕਰਨ ਬਾਰੇ ਵਿਚਾਰ ਕਰਕੇ ਨਾਂ ਭੇਜਣ। ਸੋ ਇਹ ਬੇਸਿਕਲੀ ਸ਼ੁਰੂ ਦਾ ਏਜੰਡਾ। ਹੁਣ ਦੇਖਦੇ ਆ ਕਿ ਇਹਦੇ ਵਿੱਚ ਹੁਣ ਬਾਰਡਰ ਤੇ ਸਖਤੀ ਵੀ ਹੈਗੀ ਆ, ਡਿਪੋਰਟੇਸ਼ਨ ਵੀ ਹੈਗੀ ਆ, ਬਰਥ ਰਾਈਟ ਸਿਟੀਜ਼ਨਸ਼ਿਪ ਐਂਡ ਕਰਨੀ ਵੀ ਹੈ, ਸਾਰੀਆਂ ਗੱਲਾਂ ਹੈਗੀਆਂ, ਤਾਂ ਕਿਸ ਤਰ੍ਹਾਂ ਕਰਦੇ ਆ, let's see. ਤੇ ਇਹਦੇ ਨਾਲ ਨਾਲ ਜਿਹੜੀ ਹੋਰ ਇੰਪੋਰਟੈਂਟ ਖਬਰ ਆ, ਉਹ ਇਹ ਹੈਗੀ ਆ ਕਿ ਸਾਨੂੰ ਕਾਫੀ ਲੋਕ ਪੁੱਛਦੇ ਆ ਕਿ ਇਹਦੇ ਨਾਲ ਕੀ ਅਸਾਈਲਮ ਇੱਥੇ ਬੰਦ ਹੋ ਜਾਏਗਾ, ਜਾਂ ਗਾਰਡੀਅਨਸ਼ਿਪ ਦੇ ਕੇਸ ਬੰਦ ਹੋ ਜਾਣਗੇ ਜਾਂ ਵਿਆਹ ਦੇ ਬੰਦ ਹੋ ਜਾਣਗੇ, ਜਾਂ ਕਈ ਲੋਕ ਪੁੱਛਦੇ ਆ ਕਿ ਵਿਜ਼ਟਰ ਵੀਜ਼ੇ ਬੰਦ ਹੋ ਜਾਣਗੇ, ਸਟੂਡੈਂਟ ਵੀਜ਼ੇ, ਇਹੋ ਜਿਹਾ ਕੁਝ ਨਹੀਂ ਆ, ਕਿਉਂਕਿ ਉਹ ਲਾ ਥੱਲੇ ਆ। ਜਿਹੜੇ ਲੋਕਾਂ ਦਾ ਹੱਕ ਹੈ ਲਾਉਣਾ, ਜਿਨ੍ਹਾਂ ਦਾ ਕਿ ਕੇਸ ਜਿਹੜੇ ਅਸਾਈਲਮ ਦੇ ਗਰਾਊਂਡਾਂ ਥੱਲੇ ਆ, ਉਹ ਆ ਕੇ ਲਾ ਸਕਦੇ ਆ। ਹੋਰ ਬੰਦੇ ਨਵੇਂ ਆ ਕੇ ਵੀ ਲਾ ਸਕਦੇ ਆ, ਉਹਨਾਂ ਦੀ ਕੋਈ ਆਮਦ ਨਹੀਂ। ਪਰ ਬਾਰਡਰ ਤੇ ਸਖਤੀ ਜ਼ਰੂਰ ਹੋਏਗੀ। ਜਿਵੇਂ ਇਹ ਲੋਕਾਂ ਨੂੰ ਛੱਡੀ ਜਾਂਦੇ ਸੀ, ਪਰੋਲ ਦੇਈ ਜਾਂਦੇ ਸੀ, ਉਹ ਹੁਣ ਉੱਥੋਂ ਜ਼ਿਆਦਾ ਡਿਪੋਰਟ ਕਰਕੇ ਜਿਹੜੇ ਹੈਗੇ ਡਿਟੈਂਸ਼ਨ ਸੈਂਟਰਾਂ 'ਚ ਹੁਣ ਕਾਫੀ ਜ਼ਿਆਦਾ ਗਿਣਤੀ ਵੱਧ ਜਾਏਗੀ ਬੰਦਿਆਂ ਦੀ। ਇਹਦੇ ਨਾਲ ਨਾਲ ਜਿਹੜੇ ਯੂਐਸ ਸਿਟੀਜ਼ਨ ਵਿਆਹ ਕਰਦੇ, ਲੀਗਲ ਐਂਟਰੀ ਆ, ਉਹ ਵੀ ਇਸੇ ਤਰ੍ਹਾਂ ਜਾਰੀ ਰਹੇਗਾ। ਗਾਰਡੀਅਨਸ਼ਿਪ ਦੇ ਕੇਸਾਂ ਤੇ ਕੋਈ ਅਸਰ ਨਹੀਂ ਇਹਦਾ ਪੈਣਾ, ਕਿਉਂਕਿ ਉਹ ਲਾਅ ਦੇ ਅੰਡਰ ਆ। ਪਰ ਜ਼ਿਆਦਾ ਅਸਰ ਜਿਹੜਾ ਹੈਗਾ ਉਹ ਕ੍ਰਿਮੀਨਲ ਲੋਕਾਂ ਤੇ, ਅਨਡਾਕੂਮੈਂਟਡ ਤੇ ਪਏਗਾ, ਜਿਨ੍ਹਾਂ ਦੀਆਂ ਅਪੀਲਾਂ ਚੱਲਦੀਆਂ ਨੇ। ਕਿਸੇ ਦੀ appeal board of immigration appeal ਚੱਲਦੀ ਹੈ, ਸੈਕੰਡ ਸਰਕਟ, ਨਾਈਨ ਸਰਕਟ, ਉਹਨਾਂ ਤੇ ਵੀ ਕੋਈ ਫਰਕ ਨਹੀਂ ਪੈਣਾ। ਇਹ ਸੀ ਜੀ ਇੰਪੋਰਟੈਂਟ ਖਬਰਾਂ ਤੇ ਹੁਣ ਤੁਹਾਡੇ ਸਵਾਲਾਂ ਦੇ ਜਵਾਬ ਆਪਾਂ ਜਿਹੜੇ ਆ ਉਹ ਦੇਣ ਦੀ ਕੋਸ਼ਿਸ਼ ਕਰਦੇ ਆ। ਤੇ ਸਾਰਿਆਂ ਤੋਂ ਪਹਿਲਾਂ ਤਾਂ ਕਈ ਲੋਕੀ ਸਾਡਾ ਧੰਨਵਾਦ ਕਰ ਰਹੇ ਆ, ਜਿਹੜੇ ਕਹਿ ਰਹੇ ਕਿ ਤੁਸੀਂ ਬਹੁਤ ਜ਼ਿਆਦਾ ਵਧੀਆ ਜਾਣਕਾਰੀ ਦਿੰਦੇ ਆ। ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਦੇਖਦੇ ਹੋ, ਸਾਨੂੰ ਇਹ 'ਚ ਕਾਫੀ ਉਤਸ਼ਾਹ ਮਿਲਦਾ। ਫਿਰ ਅਗਲਾ ਸਵਾਲ ਹੈ ਜੀ ਕਿ ਇਹ ਦੱਸੋ ਕਿ ਪਰੋਲ ਤੇ ਇੰਡੀਆ ਜਾਣਾ ਚਾਹੀਦਾ ਕਿ ਨਹੀਂ? ਜੇ ਕੋਈ ਜ਼ਿਆਦਾ ਐਮਰਜੈਂਸੀ ਹੈ, ਜਾ ਸਕਦੇ ਹੋ, ਲਾ ਤਾਂ ਕੋਈ ਚੇਂਜ ਨਹੀਂ ਹੋਇਆ, ਪਰ ਅਸੀਂ ਰਿਕਮੈਂਡ ਕਰਦੇ ਹਾਂ ਕਿ ਅਜੇ ਇੱਥੋਂ ਬਾਹਰ ਨਾ ਜਾਇਆ ਜਾਵੇ। ਅਗਲਾ ਸਵਾਲ ਇਹ ਹੈ ਜੀ ਕਿ ਜਿਹੜੀ F1 category ਆ, ਉਹ ਤੇ ਟਾਈਮ ਥੋੜਾ ਅੱਗੇ ਨਾਲੋਂ ਘਟੇਗਾ? ਹਾਂਜੀ, ਇਹ ਆਪਾਂ ਕਹਿ ਨਹੀਂ ਸਕਦੇ ਕਿੰਨਾ ਘਟੇਗਾ, ਪਰ ਹੋ ਸਕਦਾ ਘਟੇ। R1 ਬਾਰੇ ਕੁਐਸਚਨ ਹੈ ਜੀ ਕਿ R1 ਦੇ ਗ੍ਰੀਨ ਕਾਰਡ ਨੂੰ ਬਹੁਤ ਟਾਈਮ ਲੱਗ ਰਿਹਾ ਤੇ ਇਹਦਾ ਟਾਈਮ ਕੁਝ ਘਟੇਗਾ। ਇਹ ਸਮਾਂ ਦੱਸੇਗਾ ਜੀ ਕਿ ਜਿਹੜੀ ਨਵੀਂ ਸਰਕਾਰ ਆ Trump ਦੀ, ਉਹ ਕੀ ਕਰਦੀ, ਪਰ ਅਜੇ ਟਾਈਮ ਉਹ ਤੇ ਕਾਫੀ ਡਿਲੇ ਹੈਗੀ, ਉਹਦੇ ਕੋਈ ਸੰਕੇਤ ਨਹੀਂ ਹੈ ਉਹਦੇ ਘਟਣ ਦੇ। ਫਿਰ ਅਗਲਾ ਸਵਾਲ ਹੈ ਜੀ ਕਿ ਜਦੋਂ ਤੁਹਾਨੂੰ ਐਂਟਰੀ ਮਿਲ ਜਾਂਦੀ ਹੈ ਅਮਰੀਕਾ, ਤੁਸੀਂ ਅਸਾਈਲਮ ਕਿੰਨੇ ਦਿਨ ਬਾਅਦ ਲਾ ਸਕਦੇ ਹੋ? ਉਹ ਤੁਸੀਂ ਜਦੋਂ ਮਰਜ਼ੀ ਲਾ ਸਕਦੇ ਹੋ, ਜਿੰਨੀ ਛੇਤੀ ਲਾਓ ਬੈਟਰ ਆ, ਪਰ ਇਹ ਜ਼ਰੂਰ ਆ ਵੀ ਸਾਲ ਤੋਂ ਬਾਅਦ ਨਹੀਂ ਲਾ ਸਕਦੇ, ਅਸਾਈਲਮ ਵਿਦਨ 1 ਈਅਰ ਲਾਉਣਾ ਪੈਂਦਾ, ਪਰ ਅਸੀਂ ਰਿਕਮੈਂਡ ਕਰਦੇ ਹਾਂ ਜਿੰਨੀ ਜਲਦੀ ਲਾ ਦਿਓ ਬੈਟਰ ਹੈ। ਅਗਲਾ ਸਵਾਲ ਹੈ ਜੀ ਕਿ ਜਿਹੜੇ ਕੈਨੇਡਾ ਤੋਂ ਆਉਣ ਵਾਲੇ ਆ, ਉਹਨਾਂ ਤੇ ਤੀਸਰੀ ਕੰਟਰੀ ਦਾ ਰੂਲ ਲਾਗੂ ਹੁੰਦਾ। ਉਹ ਕੈਨੇਡਾ ਵਾਲਿਆਂ ਤੋਂ ਵੀ ਹੁੰਦਾ, Mexico ਵਾਲਿਆਂ ਤੋਂ ਵੀ ਹੁੰਦਾ। 2023 ਤੋਂ ਬਾਅਦ ਜਿਹੜਾ ਬੰਦਾ ਵੀ ਅਮਰੀਕਾ 'ਚ ਐਂਟਰ ਕਰਦਾ, ਚਾਹੇ ਉਹ Mexico ਤੋਂ ਆਵੇ, ਚਾਹੇ ਕੈਨੇਡਾ ਤੋਂ ਆਵੇ, ਜਿਹੜੇ ਹੋਰ ਮੁਲਕਾਂ 'ਚ ਰਹਿ ਕੇ ਵੀ ਆਇਆ, ਉਹਨੂੰ ਐਕਸਪਲੇਨ ਕਰਨਾ ਪੈਂਦਾ ਵੀ ਉਹਨਾਂ ਮੁਲਕਾਂ 'ਚ ਉਹਨੇ ਕੇਸ ਕਿਉਂ ਨਹੀਂ ਲਾਇਆ। ਅਗਲਾ ਸਵਾਲ ਹੈ ਜੀ ਕਿ ਜਿਹੜੇ ਵਰਕ ਪਰਮਿਟ ਮਿਲਦੇ ਰਹਿਣਗੇ? ਹਾਂਜੀ, ਲਾਅ ਦੇ ਮੁਤਾਬਕ ਵਰਕ ਪਰਮਿਟ ਮਿਲਣਗੇ, ਕਿਉਂਕਿ ਲਾਅ ਇਹ ਕਹਿੰਦਾ ਵੀ 180 ਦਿਨ ਬਾਅਦ ਜਿਹੜੇ ਵਰਕ ਪਰਮਿਟ ਆ ਉਹ ਅਪਲਾਈ ਕਰ ਸਕਦੇ ਹੋ। ਪਰ ਇਹ ਸਰਕਾਰ ਮਿਆਦ ਘਟਾ ਸਕਦੀ, ਜਿਵੇਂ ਇਹਨਾਂ ਨੇ ਬਾਈਡਨ ਨੇ ਕੀਤਾ ਸੀ ਕਿ 5 ਸਾਲ ਦਾ ਹੋਊਗਾ, ਤੇ ਜੇ ਚਾਹਣ ਤਾਂ ਉਹਦੀ ਜਿਹੜੀ ਮਿਆਦ ਆ ਉਹ 5 ਸਾਲ ਤੋਂ ਘਟਾ ਕੇ 2 ਸਾਲ ਜਾਂ 1 ਸਾਲ ਕਰ ਸਕਦੇ ਆ, ਪਰ ਵਰਕ ਪਰਮਿਟ ਬੰਦ ਨਹੀਂ ਕਰ ਸਕਦੇ। ਅਗਲਾ ਸਵਾਲ ਹੈਗਾ ਜੀ ਕਿ ਅਸਾਈਲਮ ਗ੍ਰਾਂਟ ਹੋਣ ਤੋਂ ਬਾਅਦ PR ਕਦੋਂ ਅਪਲਾਈ ਹੁੰਦੀ ਹੈ? ਇਹ ਜਦੋਂ ਮਰਜ਼ੀ ਕਰ ਸਕਦੇ ਹੋ। ਪਹਿਲਾਂ ਇਹ ਹੁੰਦਾ ਸੀ ਵੀ 1 ਸਾਲ ਨਹੀਂ ਸੀ ਕਰ ਸਕਦੇ, ਤੇ ਇਹਨਾਂ ਨੇ ਹੁਣ ਰੂਲ ਚੇਂਜ ਕਰਤਾ ਸੀ ਵੀ ਜਦੋਂ ਮਰਜ਼ੀ ਕਰ ਦਿਓ, ਉਹ ਗ੍ਰਾਂਟ ਹੋਣ ਤੋਂ ਬਾਅਦ ਤੁਸੀਂ ਕਰ ਸਕਦੇ ਹੋ। ਪਰ ਇੱਕ ਗੱਲ ਇਹਦੇ ਜ਼ਰੂਰੀ ਆ ਕਿ ਮੈਡੀਕਲ ਨਾਲ ਜਾਂਦਾ। ਪਹਿਲਾਂ ਮੈਡੀਕਲ ਤੁਸੀਂ ਬਾਅਦ ਚ ਭੇਜ ਸਕਦੇ ਸੀ, ਪਰ ਹੁਣ ਨਹੀਂ। ਸੋ ਮੈਡੀਕਲ ਤੁਸੀਂ ਐਗਜ਼ਾਮ ਕਰਾ ਕੇ ਨਾਲ ਭੇਜਣਾ ਪੈਣਾ ਤੁਹਾਨੂੰ, ਤੇ ਉਹ ਤੁਸੀਂ ਜਦੋਂ ਮਰਜ਼ੀ ਕਰ ਸਕਦੇ ਹੋ। ਅਗਲਾ ਸਵਾਲ ਹੈਗਾ ਜੀ F4 ਤੇ F3 ਕੈਟਾਗਰੀਆਂ ਬਾਰੇ। ਉਹ ਮੈਂ ਕਾਫੀ ਸਵਾਲ ਨੇ, ਸਾਰੇ ਇਕੱਠੇ ਕਰ ਦਿੰਦਾ ਇੱਕ 'ਚ। ਤੇ ਉਹਨਾਂ ਨੇ ਪੁੱਛਿਆ ਕਿ ਇਹਦੇ 'ਚ ਕੋਈ ਫਾਸਟ ਇੰਪਰੂਵਮੈਂਟ ਹੋਊਗੀ? ਨਹੀਂ ਜੀ, ਉਹ 'ਚ ਕੋਈ ਖਾਸ ਇੰਪਰੂਵਮੈਂਟ ਨਹੀਂ। ਜਿਹੜਾ ਵੀਜ਼ਾ ਬੁਲੇਟਿਨ ਮੈਂ ਦੱਸਿਆ ਸੀ, ਅੱਗੇ ਨਾਲੋਂ ਥੋੜ੍ਹੀ ਜਿਹੀ ਆ, ਪਰ ਇੰਨੀ ਜ਼ਿਆਦਾ ਨਹੀਂ ਹੈ। ਅਗਲਾ ਸਵਾਲ ਹੈ ਜੀ ਕਿ ਚਾਈਲਡ ਸਟੇਟਸ ਪ੍ਰੋਟੈਕਸ਼ਨ ਐਕਟ ਜਿਹੜਾ ਹੈਗਾ, ਉਹਦੀ ਲਾਗੂ ਹੋ ਰਿਹਾ? ਉਹ ਲਾਗੂ ਤਾਂ ਹੋ ਰਿਹਾ ਜ਼ਰੂਰ ਜੀ, ਲੇਕਿਨ ਜ਼ਿਆਦਾ ਜਿਹੜੇ 21 ਸਾਲ ਤੋਂ ਉੱਪਰ ਆ, ਉਹਨਾਂ ਨੂੰ ਵੀਜ਼ਾ ਨਹੀਂ ਮਿਲ ਰਿਹਾ, ਪਰ ਜੇ ਉਹਦੀ ਤੁਸੀਂ ਕੈਲਕੂਲੇਸ਼ਨ ਦੇ ਵਿੱਚ ਆਓ ਤਾਂ ਫਿਰ ਵੀਜ਼ਾ ਮਿਲ ਸਕਦਾ। ਅਗਲਾ ਸਵਾਲ ਹੈਗਾ ਜੀ ਕਿ ਜੇ ਕੋਈ ਬੰਦੇ ਦਾ ਕੇਸ ਫੇਲ ਹੋਇਆ ਅਸਾਈਲਮ ਦਾ, ਉਹ ਅਪੀਲ ਕਰ ਸਕਦਾ? ਬਿਲਕੁਲ ਕਰ ਸਕਦਾ। ਅਪੀਲ ਪ੍ਰੋਸੈਸ ਦੇ ਵਿੱਚ ਕੋਈ ਵੀ ਜਿਹੜੀ ਉਹ ਦਿੱਕਤ ਜਾਂ ਪ੍ਰੋਬਲਮ ਨਹੀਂ ਹੈਗੀ, ਅਪੀਲ ਉਸੇ ਤਰ੍ਹਾਂ ਹੀ ਜਿਹੜੀ ਉਹ ਚੱਲਦੀ ਰਹੇਗੀ। ਤੇ ਅੱਜ ਦਾ ਆਖਰੀ ਜਿਹੜਾ ਸਵਾਲ ਆ, ਉਹ ਇਹ ਆ ਵੀ ਗਾਰਡੀਅਨਸ਼ਿਪ ਦੇ ਕੇਸਾਂ ਤੇ ਅਸਰ ਪਏਗਾ? ਮੈਂ ਦੱਸ ਕੇ ਹਟਿਆ ਜੀ ਪਹਿਲਾਂ ਕਿ ਗਾਰਡੀਅਨਸ਼ਿਪ ਦੇ ਕੇਸਾਂ ਤੇ ਕੋਈ ਅਸਰ ਨਹੀਂ। ਸਾਡੇ ਬਲਕਿ ਆ ਪਿੱਛੇ ਜਿਹੇ 16 ਕੇਸ ਗਾਰਡੀਅਨਸ਼ਿਪ ਦੇ ਹੋਰ ਪਾਸ ਹੋਏ ਆ, ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈ ਜਿਨ੍ਹਾਂ ਦੇ ਕੇਸ ਪਾਸ ਹੋਏ ਨੇ। ਸੋ ਗਾਰਡੀਅਨਸ਼ਿਪ ਦੇ ਕੇਸਾਂ ਤੇ ਕੋਈ ਅਸਰ ਨਹੀਂ। ਤੇ ਇਹ ਸੀ ਜੀ ਤੁਹਾਡੇ ਸਵਾਲਾਂ ਦੇ ਜਵਾਬ। ਆਸ ਹੈ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰੀ ਫੇਰ ਮਿਲਾਂਗੇ ਇਸੇ ਪ੍ਰੋਗਰਾਮ 'ਚ। ਸਤਿ ਸ਼੍ਰੀ ਅਕਾਲ।